Bhai Kahn Singh Nabha ਦਾ ਜਨਮ ਹੋਇਆ ਸੀ ਜੀ ਪਿੰਡ ਪਿੱਥੋਂ, ਨਾਭਾ ਰਿਆਸਤ ਹੁੰਦੀ ਸੀ ਉਦੋਂ। ਤੇ ਆ ਜਿਹੜੀ ਮਗਰ ਤੁਸੀਂ ਹਵੇਲੀ ਦੇਖ ਰਹੇ ਹੋ, ਇਹ ਉਸ ਸਮੇਂ ਦੀ ਹਵੇਲੀ ਹੈ। ਜੇ ਮੈਂ ਗੱਲ ਕਰਾਂ 1880 ਦੇ ਨੇੜੇ ਤੇੜ ਬਣੀ ਹਵੇਲੀ ਦਿਖਾਉਂਦੇ ਆ। ਇੱਥੇ ਹੁਣ ਇੱਕ ਪਰਿਵਾਰ ਕੋਲੇ ਹੈ ਇਹ, ਕਿਉਂਕਿ ਉਹ ਜ਼ਮੀਨ ਉਹਨਾਂ ਦੇ ਪਰਿਵਾਰ ਵੱਲੋਂ, Bhai Kahn Singh Nabha ਦੇ ਪਰਿਵਾਰ ਵੱਲੋਂ ਪਿੰਡ ਦੇ ਆਪਣੇ ਭਾਈਚਾਰੇ 'ਚ ਸ਼ਰੀਕੇ 'ਚ ਵੇਚ ਦਿੱਤੀ ਗਈ ਹੋਈ ਆ। ਉਹ ਹੀ ਬੂਹੇ ਬਾਰੀਆਂ, ਇਹ ਗੱਡੀ ਦੀਆਂ ਲੀਹਾਂ ਜਿਹਦੇ ਰੇਲਵੇ ਟਰੈਕ ਕਹਿੰਦੇ ਇਹਨੂੰ ਆਪਾਂ, ਉਹ ਚੜਿਆ ਹੋਇਆ, ਕਿਉਂਕਿ ਉਦੋਂ ਹਜੇ ਗਾਡਰਾਂ ਦੀ ਇਨਵੈਂਸ਼ਨ ਹੈ ਜਿਹੜੀ ਉਹ ਨਹੀਂ ਹੋਈ ਸੀ। ਆਹ ਦੇਖੋ, ਇਹ ਉਸ ਸਮੇਂ ਇੱਥੇ ਇੱਕ ਗੇਟ ਸੀ ਜਿਹਦੇ 'ਚ ਅਰਲ ਲੱਗਦੀ ਹੁੰਦੀ ਸੀ। ਤਾਂ ਆਹ ਤਕਨੀਕਾਂ ਉਸ ਸਮੇਂ ਵੱਡੇ ਘਰਾਣਿਆਂ 'ਚ ਆ ਗਈਆਂ ਸੀ। ਤਾਂ ਆਹ ਦੇਖੋ ਕਿੰਨੀਆਂ ਮੋਟੀਆਂ-ਮੋਟੀਆਂ ਜਿਹੜੀਆਂ ਹੈਗੀਆਂ ਇੱਥੇ ਲੱਕੜਾਂ ਜੋੜ ਕੇ ਬਣਾਇਆ ਹੋਇਆ ਹੈਗਾ ਉਸ ਸਮੇਂ ਦੀ। ਕਿ ਪੰਜਾਬ 'ਚ ਆਪਣੇ ਕੋਈ ਚੰਗੇ ਘਰਾਂ ਕੋਲੇ ਆਏ ਹੋਏ ਹੈਂਗਰ ਦੀ ਤਕਨੀਕ ਤਾਂ ਉਹ ਤਕਰੀਬਨ 1960-65 'ਚ ਆਈ ਹੋਊ, ਤੇ 1880-90 'ਚ ਵੀ ਉਹਨਾਂ ਦੇ ਹੈਂਗਰ ਅੱਜ ਨਾਲੋਂ ਵੀ ਬਖੂਬੀ ਵਧੀਆ ਬਣੇ ਹੋਏ ਆ। ਆਪਾਂ ਅੱਜ ਕੱਲ੍ਹ ਦੇਖ ਲੈਂਦੇ ਆ ਕਿ ਅਟੈਚ ਬਾਥਰੂਮ ਲੈਟਰਿਨ ਤਿਆਰ ਨਾਲ ਕਮਰੇ ਦੇ ਕਰੇ ਜਾਂਦੇ ਆ, ਪਰ ਇਹ ਉਸ ਸਮੇਂ 1880-90 'ਚ ਵੀ, ਕਿਉਂਕਿ ਰਾਜੇ ਮਹਾਰਾਜਿਆਂ ਦਾ ਵਾਸਾ ਰਿਹਾ ਹੈ ਤੇ ਇਹਨਾਂ ਨਾਲ ਜਾਂ ਉਹਨਾਂ ਨਾਲ ਬਹਿਣੀ ਉੱਠਣੀ ਰਹੀ ਹੈ। ਤਾਂ ਆਹ ਦੇਖੋ 1800 ਦੇ ਲਾਗੇ ਤਾਗੇ 1880 ਦੇ ਬਣਨ ਦੇ ਕਾਰਨ ਵੀ ਇੱਥੇ ਅਟੈਚ ਬਾਥਰੂਮ ਬਣੇ ਹੋਏ ਆ ਕਮਰਿਆਂ ਦੇ ਨਾਲ। ਤੇ ਆਹ ਚੀਜ਼ ਤੁਸੀਂ ਆਮ ਤੌਰ ਤੇ ਜਿੰਨੇ ਮਹਿਲ ਦੇਖੇ ਹੋਣਗੇ ਪੰਜਾਬ ਤੋਂ ਬਾਹਰ ਦੇ, ਰਾਜਸਥਾਨ ਦੇ, ਤਾਂ ਇੱਥੇ ਅੱਗ ਮਚਾਈ ਜਾਂਦੀ ਸੀ, ਇਹਨੂੰ ਅੰਗੀਠੀ ਕਹਿ ਦਿੰਦੇ ਸੀ, ਕਿਉਂਕਿ ਠੰਡ ਦੇ ਦਿਨਾਂ 'ਚ ਇਸ ਅੱਗ ਨੂੰ ਸੇਕਿਆ ਜਾ ਸਕਦਾ। ਜੇ ਗੱਲ ਕਰ ਲਈਏ ਇਹਨਾਂ ਦੇ ਅਰਲਾਂ ਤੇ ਕੁੰਡਿਆਂ ਦੀ, ਜੋ ਅੱਜ ਵੀ ਮਜ਼ਬੂਤ ਖੜੇ ਆ, ਤਾਂ ਇਹ ਤਕਰੀਬਨ 1-1 ਕਿਲੋ ਜਿਹੜਾ ਇਹਨਾਂ ਦਾ ਵਜ਼ਨ ਹੋਣਾ ਹੈ। ਅੱਛਾ, ਆਹ ਛੱਤ ਦੇ ਉੱਪਰ ਤੁਸੀਂ ਕੁੰਡੇ ਇਹ ਆਮ ਤੌਰ ਤੇ ਤੁਹਾਨੂੰ ਮਿਲ ਜਾਣਗੇ ਜੋ ਵੀ ਤੁਸੀਂ ਅੱਜ ਤੋਂ 50 ਸਾਲ ਪੁਰਾਣੇ ਘਰ ਦੇਖੋਗੇ, ਕਿਉਂਕਿ ਇਹਨਾਂ ਨਾਲ ਚਾਨਣੀਆਂ ਬੰਨੀਆਂ ਜਾਂਦੀਆਂ ਸੀ। ਬਹੁਤ ਲੰਮਾ ਸਮਾਂ ਖੱਚਰਾਂ ਦੇ ਉੱਪਰ ਇਹ ਪੱਥਰ ਢੋਏ ਗਏ, ਕੱਚੇ ਰਾਹ ਹੁੰਦੇ ਸੀ। ਆਹ ਰਸਤੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹਨਾਂ ਚੋਂ ਹੀ ਕੋਈ ਇੱਕ ਰਸਤਾ ਹੋਣਾ ਹੈ ਜਿੱਥੇ ਖੱਚਰਾਂ ਰਾਹੀਂ ਜਿਹੜਾ ਪੱਥਰ ਢੋਇਆ ਗਿਆ ਤੇ ਕਈ ਸਾਲ ਇਹ ਚੱਲੀ ਗਿਆ ਸਿਸਟਮ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੇਰੇ ਹੱਥ 'ਚ ਤੁਸੀਂ ਦੇਖ ਰਹੇ ਹੋ ਮਹਾਨ ਕੋਸ਼, ਲਿਖਤ Bhai Kahn Singh Nabha ਜੀ ਨੂੰ ਅਸੀਂ ਬੜਾ ਸਤਿਕਾਰ ਕਰਦੇ ਹਾਂ, ਕਿਉਂਕਿ ਇਹਨਾਂ ਦੀ ਲਿਖਤ ਦਾ ਹਾਣੀ ਅੱਜ ਤੱਕ ਕੋਈ ਬਣ ਨਹੀਂ ਸਕਿਆ। ਊੜੇ ਤੋਂ ਲੈ ਕੇ ਡਾੜੇ ਤੱਕ ਜੋ ਕੁਝ ਵੀ ਸਰੋਕਾਰ ਰੱਖਦਾ ਸਾਡੀ ਜ਼ਿੰਦਗੀ 'ਚ, ਉਹਦੇ ਬਾਰੇ ਲਿਖਿਆ Bhai Kahn Singh Nabha ਨੇ ਆਪਣੇ ਮਹਾਨ ਕੋਸ਼ 'ਚ। ਹਰੇਕ ਪੰਜਾਬੀ ਨੂੰ ਪਿਆਰ ਕਰਨ ਵਾਲਾ ਮਹਾਨ ਕੋਸ਼ ਦਾ ਮੁਰੀਦ ਰਿਹਾ। ਤਾਂ ਇਹ ਮਹਾਨ ਕੋਸ਼ ਲਿਖਣ ਵਾਲੇ ਸਨ Bhai Kahn Singh Nabha. Bhai Kahn Singh Nabha ਦਾ ਜਨਮ ਹੋਇਆ ਸੀ ਜੀ ਪਿੰਡ ਪਿੱਥੋਂ, ਜ਼ਿਲ੍ਹਾ ਬਠਿੰਡਾ। ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ ਇਹ ਗੱਲ ਕਿ ਉਹਨਾਂ ਦਾ ਜਨਮ ਪਿੰਡ ਪਿੱਥੋਂ, ਨਾਭਾ ਰਿਆਸਤ ਹੁੰਦੀ ਸੀ ਉਦੋਂ। ਤੇ ਆ ਜਿਹੜੀ ਮਗਰ ਤੁਸੀਂ ਹਵੇਲੀ ਦੇਖ ਰਹੇ ਹੋ, ਇਹ ਉਸ ਸਮੇਂ ਦੀ ਹਵੇਲੀ ਹੈ। ਜੇ ਮੈਂ ਗੱਲ ਕਰਾਂ 1880 ਦੇ ਨੇੜੇ ਤੇੜ ਬਣੀ ਹਵੇਲੀ।
ਤਾਂ ਆਸੇ-ਪਾਸੇ ਇਹਦੇ ਬਾਗ ਹੁੰਦਾ ਸੀ, ਕਿਉਂਕਿ ਉਸ ਸਮੇਂ ਕਣਕ ਝੋਨੇ ਦਾ ਕੋਈ ਇੰਨਾ ਜਿਹੜਾ ਹੈਗਾ ਪੰਜਾਬ 'ਚ ਨਹੀਂ ਸਿਸਟਮ ਸੀਗਾ, ਤਾਂ ਉਦੋਂ ਇੱਥੇ ਬਾਗ ਹੁੰਦਾ ਸੀ। ਤੇ ਜਿਹੜੇ Bhai Kahn Singh Nabha ਸੀਗੇ, ਉਹ ਪਟਿਆਲਾ ਰਿਆਸਤ ਦੇ ਇੱਕ ਸਤਿਕਾਰਯੋਗ ਬੰਦੇ ਸੀ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਸੀ ਜਿਹੜੇ ਭਾਈ Kahn Singh Nabha ਦੇ, ਉਹ ਪਟਿਆਲੇ ਦੀ ਰਿਆਸਤ ਦੇ ਦਰਬਾਰੀ ਰਹੇ। ਤਾਂ ਜੇ ਰਾਜੇ ਨਾਲ ਉੱਠਣੀ ਬੈਠਣੀ ਸੀ, ਢਿੱਲੋਂ ਗੋਤ ਨਾਲ ਸੰਬੰਧ ਸੀ, ਰਾਜੇ ਨਾਲ ਉੱਠਣੀ ਬੈਠਣੀ ਸੀ, ਤਾਂ ਉਹਨਾਂ ਦੇ ਜਿਹੜੇ ਕੰਮਕਾਰ ਸੀ ਜਾਂ ਗੱਲ ਕਰ ਲਈਏ ਉਹਨਾਂ ਦੇ ਜਿਹੜੇ ਰਹਿਣ ਸਹਿਣ ਦੇ ਢੰਗ ਸੀ, ਤਾਂ ਉਹ ਵੀ ਕਿਤੇ ਨਾ ਕਿਤੇ ਰਾਜੇ ਮਹਾਰਾਜਿਆਂ ਵਾਲੇ। ਆਹ ਜਿਹੜੀ ਪਿੱਛੇ ਹਵੇਲੀ ਤੁਹਾਨੂੰ ਇਹਦੇ ਦਿਖਾਉਂਦੇ ਆ, ਇੱਥੇ ਹੁਣ ਇੱਕ ਪਰਿਵਾਰ ਕੋਲੇ ਹੈ ਇਹ, ਕਿਉਂਕਿ ਉਹ ਜ਼ਮੀਨ ਉਹਨਾਂ ਦੇ ਪਰਿਵਾਰ ਵੱਲੋਂ, ਭਾਈ Kahn Singh Nabha ਦੇ ਪਰਿਵਾਰ ਵੱਲੋਂ ਪਿੰਡ ਦੇ ਆਪਣੇ ਭਾਈਚਾਰੇ 'ਚ ਸ਼ਰੀਕੇ 'ਚ ਵੇਚ ਦਿੱਤੀ ਗਈ। ਤਾਂ ਉਹ ਜ਼ਮੀਨ ਅੱਜ ਜਿਨ੍ਹਾਂ ਕੋਲੇ ਹੈ, ਉਹ ਆਮ ਦੇਸੀ ਜੱਟ ਪਰਿਵਾਰ ਦੇ ਬੰਦੇ ਆ, ਪਰ ਉਹਨਾਂ ਨੇ ਇਸ ਚੀਜ਼ ਦੀ ਅਹਿਮੀਅਤ ਸਮਝਦੇ ਹੋਏ ਇਹਨੂੰ ਐਨ ਬੈਨ ਉਵੇਂ ਰੱਖਿਆ। ਉਹ ਦੇਖ ਲਓ ਤੁਸੀਂ, 150 ਸਾਲ ਤੱਕ ਤਾਂ ਕੋਈ ਵੀ ਚੀਜ਼ ਹੈ ਜਿਹੜੀ ਖਰਾਬ ਹੋ ਜਾਂਦੀ ਹੁੰਦੀ ਹੈ। ਉਹਨਾਂ ਨੇ ਇਹ ਜਗ੍ਹਾ ਉਵੇਂ ਹੀ ਰੱਖਦੇ ਹੋਏ ਉਹ ਇੱਕ ਥੰਮ ਲਾਇਆ ਵਿੱਚ ਕਿ ਇਹਦੀ ਛੱਤ ਹੈ ਜਿਹੜੀ ਉਹ ਡੈਮੇਜ ਨਾ ਹੋ ਜੇ। ਬਾਹਰ ਬੂਹੇ ਜੋ ਵੀ ਇਹਦੇ ਸੀਗੇ ਉਹ ਉਸੇ ਤਰ੍ਹਾਂ ਹੀ ਬਰਕਰਾਰ ਰੱਖੇ। ਹਾਲਾਂਕਿ ਸਾਡੇ ਜੱਟਾਂ ਨੂੰ ਇੱਕ ਅੱਲ ਪੈਂਦੀ ਹੈ ਕਿ ਅਸੀਂ ਤਾਂ ਵੱਟ ਹੈ ਜਿਹੜੀ ਭਰਾ ਦੀ ਉਹ ਵੀ ਖੁਰਚ ਕੇ ਰੱਖਦੇ ਹਾਂ। ਤਾਂ ਇਹ ਤਕਰੀਬਨ ਅੱਧਾ ਕਿੱਲਾ ਜਗ੍ਹਾ ਜਿਹੜੀ Bhai Kahn Singh Nabha ਦੀ ਯਾਦ 'ਚ ਰੱਖੀ ਹੋਈ ਆ, ਉਹ ਹੀ ਬੂਹੇ ਬਾਰੀਆਂ, ਜਿੰਨੀ ਕੁ ਆਮ ਬੰਦਾ ਸੰਭਾਲ ਰੱਖ ਸਕਦਾ ਹੈ ਉਹ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਉੱਪਰ ਦੇਖੋ ਦੋਸਤੋ, ਜਿਹੜੀਆਂ ਆਹ ਗਾਡਰ ਹੈ, ਤੁਸੀਂ ਦੇਖਦੇ ਹੋਵੋਗੇ ਗਾਡਰ ਨਹੀਂ ਗੇ, ਇਹ ਗੱਡੀ ਦੀਆਂ ਲੀਹਾਂ ਹੈ, ਜਿਹੜੇ ਰੇਲਵੇ ਟਰੈਕ ਕਹਿੰਦੇ ਇਹਨੂੰ ਆਪਾਂ, ਉਹ ਚੜਿਆ ਹੋਇਆ, ਕਿਉਂਕਿ ਉਦੋਂ ਹਜੇ ਗਾਡਰਾਂ ਦੀ ਇਨਵੈਂਸ਼ਨ ਹੈ ਜਿਹੜੀ ਉਹ ਨਹੀਂ ਹੋਈ ਸੀ। ਹੁਣ ਇੱਕ ਹੋਰ ਚੀਜ਼ ਦਿਖਾ ਦਿਓ ਭਾਈ, ਆਹ ਦੇਖੋ, ਇਹ ਉਸ ਸਮੇਂ ਇੱਥੇ ਇੱਕ ਗੇਟ ਸੀ ਜਿਹਦੇ 'ਚ ਅਰਲ ਲੱਗਦੀ ਹੁੰਦੀ ਸੀ। ਤਾਂ ਆਹ ਤਕਨੀਕਾਂ ਉਸ ਸਮੇਂ ਵੱਡੇ ਘਰਾਣਿਆਂ 'ਚ ਆ ਗਈਆਂ ਸੀ, ਭਾਈ Kahn Singh Nabha ਵਰਗਿਆਂ ਦੇ ਜਿਹੜੇ VIP ਬੰਦੇ ਸੀ ਉਹਨਾਂ ਕੋਲ ਸੀਗੀਆਂ। ਆਹ ਇਹਦਾ ਦੂਸਰਾ ਗੇਟ ਆ ਗਿਆ। ਜੇ ਇੱਧਰ ਗੱਲ ਕਰ ਲਈਏ ਤਾਂ ਇਹ ਕਮਰੇ ਇਨ ਬਿਨ ਉਵੇਂ ਬਰਕਰਾਰ ਹੈ। ਆਹ ਸਾਹਮਣੇ ਇੱਕ ਪੜਛੱਤਾ ਦੇਖਦੇ ਹੋ, ਜਿਹਦੇ ਤੇ ਆਪਾਂ ਆਮ ਤੌਰ ਤੇ ਸੰਦ ਸੰਦੇੜੇ ਜਾਂ ਹੋਰ ਗੱਟੇ ਜਾਂ ਕੁਛ ਵਾਧੂ ਸਿੱਟ ਦਿੰਦੇ ਹਾਂ। ਤਾਂ ਆਹ ਦੇਖੋ ਕਿੰਨੀਆਂ ਮੋਟੀਆਂ ਮੋਟੀਆਂ ਜਿਹੜੀਆਂ ਹੈਗੀਆਂ ਇੱਥੇ ਲੱਕੜਾਂ ਜੋੜ ਕੇ ਬਣਾਇਆ ਹੋਇਆ ਹੈਗਾ। ਉਸ ਸਮੇਂ ਦੀ ਕਿਤੋਂ ਵੀ ਇਹ ਲੱਕੜ ਖਰੀ ਨਹੀਂ ਗੀ, ਉਨੀ ਮਜ਼ਬੂਤੀ 'ਚ ਹੈ। ਅੱਛਾ, ਹੁਣ ਹੈਂਗਰਾਂ ਦੀ ਗੱਲ ਕਰੀਏ, ਹੈਂਗਰ ਮੇਰਾ ਖਿਆਲ ਜੇ ਪੰਜਾਬ 'ਚ ਆਪਣੇ ਕੋਈ ਚੰਗੇ ਘਰਾਂ ਕੋਲੇ ਆਏ ਹੋਏ ਹੈਂਗਰ ਦੀ ਤਕਨੀਕ ਤਾਂ ਉਹ ਤਕਰੀਬਨ 1960-65 ਚ ਆਈ ਹੋਊ, ਤੇ 1880-90 ਚ ਵੀ ਉਹਨਾਂ ਦੇ ਹੈਂਗਰ ਅੱਜ ਨਾਲੋਂ ਵੀ ਬਖੂਬੀ ਵਧੀਆ ਬਣੇ ਹੋਏ ਆ। ਆਹ ਬੂਹੇ ਬਾਰੀਆਂ ਇਹ ਸਾਰੀਆਂ ਉਸ ਸਮੇਂ ਦੀਆਂ ਜਿਹੜੀਆਂ ਮੌਜੂਦ ਹੈ।
ਜੇ ਹੁਣ ਅਗਲੇ ਕਮਰੇ ਦੀ ਗੱਲ ਕਰ ਲਈਏ ਤਾਂ ਆਹ ਬਾਰੀਆਂ ਵਗੈਰਾ ਜਿੱਥੋਂ ਤੱਕ ਵੀ ਇਹ ਅਸੀਂ ਪਰਿਵਾਰ ਦੀ ਸ਼ਲਾਘਾ ਦੀ ਦਾਤ ਦਿੰਦੇ ਆ, ਜਿੱਥੋਂ ਤੱਕ ਵੀ ਇਹਨੂੰ ਮੇਨਟੇਨ ਰੱਖਿਆ ਜਾ ਸਕਦਾ ਸੀ, ਕਿਉਂਕਿ ਉਹਨਾਂ ਦਾ ਇਸ ਕੰਮ ਨਾਲ ਕੋਈ ਵਾਹ ਵਾਸਤਾ ਨਹੀਂ, ਆਪਦੀ ਖੇਤੀਬਾੜੀ ਕਰਨੀ ਹੈ ਉਹਨਾਂ ਨੇ, ਖੇਤੀਬਾੜੀ ਕਰਨ ਵਾਲੇ ਬੰਦੇ ਆ, ਪਰ ਫਿਰ ਵੀ ਉਹਨਾਂ ਨੇ ਕਿਤੇ ਤੱਕ ਕੋਈ ਕਸਰ ਨਹੀਂ ਛੱਡੀ ਕਿ ਇਹਨੂੰ ਖਰਾਬ ਨਾ ਕਰੀਏ। ਜਿੱਥੋਂ ਤੱਕ ਰਹਿ ਸਕਦਾ ਹੈ ਇਸ ਪਰਿਵਾਰ ਨੇ ਇਹਨੂੰ ਸਾਂਭ ਕੇ ਰੱਖਿਆ ਹੋਇਆ ਹੈ। ਆਮ ਤੌਰ ਤੇ ਕਹਾਵਤ ਮਸ਼ਹੂਰ ਹੈ ਕਿ ਵੱਡਿਆਂ ਘਰਾਂ ਦੀਆਂ ਵੱਡੀਆਂ ਮਿਰਚਾਂ। ਤਾਂ ਆਪਾਂ ਅੱਜ ਕੱਲ੍ਹ ਦੇਖ ਲੈਂਦੇ ਆ ਕਿ ਅਟੈਚ ਬਾਥਰੂਮ ਲੈਟਰਿਨ ਤਿਆਰ ਨਾਲ ਕਮਰੇ ਦੇ ਕਰੇ ਜਾਂਦੇ ਆ, ਪਰ ਇਹ ਉਸ ਸਮੇਂ 1880-90 ਚ ਵੀ, ਕਿਉਂਕਿ ਰਾਜੇ ਮਹਾਰਾਜਿਆਂ ਦਾ ਵਾਸਤਾ ਰਿਹਾ ਹੈ ਇਹ ਇਹਨਾਂ ਨਾਲ ਜਾਂ ਉਹਨਾਂ ਨਾਲ ਬਹਿਣੀ ਉੱਠਣੀ ਰਹੀ ਹੈ। ਤਾਂ ਆਹ ਦੇਖੋ 1800 ਦੇ ਲਾਗੇ ਤਾਗੇ 1880 ਦੇ ਬੰਦ ਦੇ ਕਾਰਨ ਵੀ ਇੱਥੇ ਅਟੈਚ ਬਾਥਰੂਮ ਬਣੇ ਹੋਏ ਆ ਕਮਰਿਆਂ ਦੇ ਨਾਲ, ਜਿਹੜੇ ਸਾਡੇ ਕੋਲੇ ਹਜੇ ਅੱਜ ਤਕਨੀਕ ਆਈ ਹੈ ਨਾ ਪਿੰਡਾਂ 'ਚ, ਇਹ ਉਸ ਸਮੇਂ ਅੱਜ ਤੋਂ 150 ਸਾਲ ਪਹਿਲਾਂ ਵੀ ਉਹਨਾਂ ਨੂੰ ਇਸ ਚੀਜ਼ ਦਾ ਜਿਹੜਾ ਸੀਗਾ ਪਤਾ ਸੀ। ਆਹ ਇੱਕ ਖਾਨਾ ਜਿਹਾ ਬਣਾਇਆ ਹੋਇਆ ਹੈ, ਇਹਦੇ ਉੱਪਰ ਜਿਹੜੀ ਹੈਗੀ ਲੱਕੜਾਂ ਨੇ ਵੀ ਫੱਟੀਆਂ ਲੱਗੀਆਂ ਹੋਈਆਂ, ਤੇ ਇਹਦੇ ਬਾਰੇ ਅਸੀਂ ਪ੍ਰੋਪਰ ਨਹੀਂ ਕਹਿ ਸਕਦੇ ਵੀ ਇਹਦੇ 'ਚ ਕੀ ਹੋਊ, ਪਰ ਇਹ ਕੋਈ ਉਸ ਸਮੇਂ ਰਾਜਿਆਂ ਨੇ ਆਪਦਾ ਕੋਈ ਜਿਹੜੀ ਹੈਗੀ ਹੈ ਜਗ੍ਹਾ ਬਣਾਈ ਹੁੰਦੀ ਸੀ, ਜਾਂ ਕਹਿ ਲਈਏ Bhai Kahn Singh Nabha ਨੇ ਆਪਦੀ ਕੋਈ ਜਗ੍ਹਾ ਬਣਾਈ ਹੋਣੀ ਇਹ, ਕਿਉਂਕਿ ਉਸ ਸਮੇਂ ਲੱਕੜ ਦੀਆਂ ਪੌੜੀਆਂ ਦਾ ਰਿਵਾਜ ਸੀ, ਉਹ ਬਣੀ ਹੋਈ ਸੀ। ਪਰ ਲੱਕੜ ਦੀ ਮਿਆਦ ਹੈ ਜਿਹੜੀ ਉਹ ਆਪਾਂ ਸਮਝਦੇ ਹਾਂ ਕਿ ਅੱਜ ਕੱਲ੍ਹ ਦੀ ਲੱਕੜ ਦੀ ਮਿਆਦ ਹੈ ਜਿਹੜੀ ਉਹ ਕੋਈ 20 ਸਾਲ 25 ਸਾਲ ਹੈ, ਉਹ 100 ਸਾਲ ਕੱਢ ਗਈ। ਤਾਂ ਉਹ ਲੱਕੜ ਦੀ ਪੌੜੀਆਂ ਨੂੰ ਟੁੱਟ ਜਾਣ ਕਾਰਨ ਇਸ ਪਰਿਵਾਰ ਨੇ ਨਵੀਆਂ ਪੌੜੀਆਂ ਬਣਾਈਆਂ ਤਾਂ ਕਿ ਉੱਤੇ ਵਾਲੀ ਵਿਰਾਸਤ ਹੈ ਜਿਹੜੀ ਉਹ ਸਾਂਭੀ ਜਾ ਸਕੇ। ਤਾਂ ਹੁਣ ਤੁਸੀਂ ਛੱਤ ਤੇ ਪਹੁੰਚ ਚੁੱਕੇ ਆਪਾਂ ਦੂਸਰੀ ਮੰਜ਼ਿਲ 'ਚ। ਇੱਥੇ ਦੇਖੋ ਆਹ ਕਮਰਾ ਆ ਗਿਆ ਜੀ। ਇਸ ਕਮਰੇ ਦੇ ਜੇ ਤੁਹਾਨੂੰ ਅੰਦਰ ਦਿਖਾਈਏ, ਇਹਦੀਆਂ ਜੋੜੀਆਂ ਸਾਰੀਆਂ ਨਾਲ ਦੀਆਂ ਜੋੜੀਆਂ, ਤੇ ਆਹ ਚੀਜ਼ ਤੁਸੀਂ ਆਮ ਤੌਰ ਤੇ ਜਿੰਨੇ ਮਹਿਲ ਦੇਖੇ ਹੋਣਗੇ ਪੰਜਾਬ ਤੋਂ ਬਾਹਰ ਦੇ, ਰਾਜਸਥਾਨ ਦੇ, ਤਾਂ ਇੱਥੇ ਅੱਗ ਮਚਾਈ ਜਾਂਦੀ ਸੀ, ਇਹਨੂੰ ਅੰਗੀਠੀ ਕਹਿ ਦਿੰਦੇ ਸੀ, ਕਿਉਂਕਿ ਠੰਡ ਦੇ ਦਿਨਾਂ 'ਚ ਇਸ ਅੱਗ ਨੂੰ ਸੇਕਿਆ ਜਾ ਸਕਦਾ। ਇਹਦੇ ਵਿੱਚ ਇੱਕ ਚਿਮਨੀ ਬਣੀ ਹੋਈ ਹੈ ਜਿਹਦਾ ਧੂੰਆਂ ਉੱਪਰ ਛੱਤ 'ਚ ਜਾਂਦਾ ਹੈ, ਛੱਤ ਤੋਂ ਪਾਰ ਜਾਂਦਾ ਹੈ। ਤਾਂ ਇੱਥੇ ਵੀ ਦੋਸਤੋ ਇੱਧਰ ਦੇਖੋ, ਇੱਧਰਲੀ ਸਾਈਡ ਵੀ ਜਿਹੜੇ ਹੈਗੇ ਆ ਹੈਂਗਰ ਬਣਾਏ ਹੋਏ ਆ, ਹੈਂਗਰ ਵੀ ਸਿੱਧੇ ਨਹੀਂ ਲਾਏ ਹੋਏ, ਲੱਕੜ ਵਿੱਚ ਫਿੱਟ ਕਰਕੇ ਲਾਏ ਹੋਏ ਆ। 150 ਸਾਲ ਪੁਰਾਣੇ ਹੈਂਡਲ, ਜੋ ਵੀ ਪੁਰਾਣੇ ਘਰ ਤੁਸੀਂ ਦੇਖੋਗੇ 100 ਸਾਲ ਪੁਰਾਣੇ, ਤਾਂ ਉਹਨਾਂ 'ਚ ਡਾਟਾਂ ਨਹੀਂ ਹੋਣਗੀਆਂ, ਉਹਨਾਂ 'ਚ ਬਾਲੇ ਵਾਲੀ ਛੱਤ ਹੋਊਗੀ। ਤਾਂ ਆਹ ਸਾਰੀ ਡਾਟਾਂ ਦੀ ਹਵੇਲੀ ਬਣੀ ਹੋਈ ਹੈ। ਇਸ ਹਵੇਲੀ 'ਚ ਉੱਪਰ ਇਹ ਗਾਰਡਰ ਨਹੀਂ ਹੈਗੇ, ਇਹ ਬਹੁਤ ਮੋਟਾ ਲੋਹਾ, ਰੇਲਵੇ ਟਰੈਕ ਦਾ ਲੋਹਾ ਹੈ, ਜਿਹਨੂੰ ਗੱਡੀ ਦੀ ਲੀਹ ਕਹਿ ਦਿੰਦੇ ਆ, ਉਹ ਹੈ। ਜੇ ਗੱਲ ਕਰ ਲਈਏ ਇਹਨਾਂ ਦੇ ਅਰਲਾਂ ਤੇ ਕੁੰਡਿਆਂ ਦੀ, ਜੋ ਅੱਜ ਵੀ ਮਜ਼ਬੂਤ ਖੜੇ ਆ, ਤਾਂ ਇਹ ਤਕਰੀਬਨ 1-1 ਕਿਲੋ ਜਿਹੜਾ ਇਹਨਾਂ ਦਾ ਵਜ਼ਨ ਹੋਣਾ ਹੈ, ਤੇ ਇਹ ਐਨ ਬਿਨ ਉਵੇਂ ਹੀ ਮੌਜੂਦ ਹੈ। ਇੱਥੋਂ ਬਾਹਰਲਾ ਵਿਊ ਸੀ, ਉੱਪਰ ਪੜਦੀ ਦੇਖ ਲਓ ਜੀ, ਲੱਕੜ ਦੀ ਤਿਆਰ ਕੀਤੀ ਹੋਈ ਹੈ ਤਾਂ ਕਿ ਮੀਂਹ ਦੌਰਾਨ ਜਾਂ ਜੋ ਵੀ ਇੱਥੇ ਲੁਤਫ ਲੈ ਰਿਹਾ ਹੈ ਉਹਨੂੰ ਕੋਈ ਪਰੇਸ਼ਾਨੀ ਨਾ ਆਵੇ। ਤਾਂ ਇਹ ਉੱਪਰਲੀ ਮੰਜ਼ਿਲ ਸੀਗੀ। ਹੁਣ ਜੇ ਬਾਹਰਲੇ ਪਾਸੇ ਇਹਨਾਂ ਦੇ ਬਰਾਮਦੇ ਦੀ ਗੱਲ ਕਰ ਲਈਏ ਤਾਂ ਆਹ ਦੇਖੋ, ਇੱਟਾਂ ਨੂੰ ਕਿਹੜੇ ਢੰਗ ਨਾਲ, ਤਿਰਛੇ ਢੰਗ ਨਾਲ ਸੈੱਟ ਕਰਕੇ ਇੱਕ ਡਿਜ਼ਾਈਨ ਬਣਾਇਆ ਹੋਇਆ। ਤੇ ਇੱਥੋਂ ਪਤਾ ਲੱਗਦਾ ਕਿ ਉਸ ਸਮੇਂ ਦੇ ਕਾਰੀਗਰ ਸੀ ਜਿਹੜੇ, ਉਹ ਵੀ ਬਹੁਤ ਹੰਢੇ ਹੋਏ ਕਾਰੀਗਰ ਸੀ, ਕਿਉਂਕਿ ਉਦੋਂ ਤਕੜੇ ਘਰਾਣਿਆਂ ਕੋਲ ਹੀ ਸਿਰਫ ਇਹ ਜਿਹੜੀਆਂ ਚੀਜ਼ਾਂ ਉਹ ਆਉਂਦੀਆਂ ਸੀ। ਤਾਂ ਉਹ ਆਹ ਬਾਹਰਲਾ ਵਿਊ ਹੈ ਜੀ। ਛੱਤ ਪੁਰਾਣੀ ਹੋਣ ਕਾਰਨ ਇਸ ਪਰਿਵਾਰ ਵੱਲੋਂ ਇਹਦੀ ਰੱਖਿਆ ਕਰਦੇ ਹੋਏ ਇਹਨੂੰ ਸੁਰੱਖਿਅਤ ਰੱਖਣ ਲਈ ਇੱਕ ਥੰਮ ਲਾਇਆ। ਦੋਸਤੋ, ਅਸੀਂ ਛੱਤ ਤੇ ਪਹੁੰਚ ਚੁੱਕੇ ਹਾਂ। Bhai Kahn Singh Nabha ਦੀ ਹਵੇਲੀ ਅਸੀਂ ਜਿੰਨੀ ਕੁ ਤੁਹਾਨੂੰ ਦਿਖਾ ਸਕਦੇ ਸੀ, ਜਿੰਨੀ ਕੁ ਸਾਨੂੰ ਨੌਲੇਜ ਸੀ, ਅਸੀਂ ਦਿਖਾਈ। ਹੁਣ ਆਹ ਜਿਹੜੀ ਉੱਪਰ ਦਰਿਆ ਬੰਨਿਆ ਹੋਇਆ, ਇਹ ਵੀ ਉਸ ਸਮੇਂ ਡਿਜ਼ਾਈਨ ਜਿਹੜੇ ਪ੍ਰਚਲਿਤ ਹੋਣੇ ਆ ਰਾਜ ਘਰਾਣਿਆਂ ਦੀ, ਉਹ ਲਏ ਗਏ ਆ। ਆਹ ਇੱਕ ਪੱਥਰ ਹੈ। ਅੱਛਾ, ਆਹ ਛੱਤ ਦੇ ਉੱਪਰ ਤੁਸੀਂ ਕੁੰਡੇ ਇਹ ਆਮ ਤੌਰ ਤੇ ਤੁਹਾਨੂੰ ਮਿਲ ਜਾਣਗੇ, ਜੋ ਵੀ ਤੁਸੀਂ ਅੱਜ ਤੋਂ 50 ਸਾਲ ਪੁਰਾਣੇ ਘਰ ਦੇਖੋਗੇ, ਕਿਉਂਕਿ ਇਹਨਾਂ ਨਾਲ ਚਾਨਣੀਆਂ ਬੰਨੀਆਂ ਜਾਂਦੀਆਂ ਸੀ। ਤੇ ਅਖੀਰਲੀ ਗੱਲ, ਆਹ ਜਿਹੜੀ ਚਿਮਣੀ ਹੈ, ਜਿਹੜਾ ਥੱਲੇ ਤੁਹਾਨੂੰ ਅਸੀਂ ਦਿਖਾਇਆ ਸੀ ਅੰਗੀਠੀ ਬਣੀ ਹੋਈ ਸੀ, ਤਾਂ ਇਹ ਨਹੀਂ ਹੈ ਵੀ ਉਹਦਾ ਧੂੰਆਂ ਜਿਹੜਾ ਉਹ ਹਵੇਲੀ 'ਚ ਫੈਲੂਗਾ, ਤਾਂ ਇਹ ਚਿਮਣੀ ਬਣਾ ਕੇ ਬਿਲਕੁਲ ਉੱਪਰ ਟੌਪ ਤੇ ਜਿਹੜੀ ਹੈਗੀ ਕੱਢ ਦਿੱਤੀ ਗਈ। ਅਖੀਰ ਤੇ ਉਸ ਸਮੇਂ ਕੋਈ ਲੱਕੜਾਂ ਦਾ ਪ੍ਰਬੰਧ ਨਹੀਂ ਹੁੰਦਾ ਸੀ ਆਮ ਲੋਕਾਂ ਦੇ ਜਿਹੜਾ ਹੱਥ 'ਚ, ਨਾ ਕੋਈ ਸੀਮੈਂਟ ਦਾ ਜਾਂ ਇੱਟਾਂ ਦਾ ਸੀ। ਤਾਂ ਪਟਿਆਲੇ ਵਾਲੀ ਰਿਆਸਤ ਦੇ ਦਰਬਾਰੀ ਸੀਗੇ, ਉਹਨਾਂ ਨੇ ਆਪ ਪ੍ਰਬੰਧ ਕਰਕੇ ਦਿੱਤਾ। ਤੇ ਪਿੰਡ ਵਾਲੇ ਦੱਸਦੇ ਆ ਕਿ ਬਹੁਤ ਲੰਮਾ ਸਮਾਂ ਖੱਚਰਾਂ ਦੇ ਉੱਪਰ ਇਹ ਪੱਥਰ ਢੋਏ ਗਏ, ਕੱਚੇ ਰਾਹ ਹੁੰਦੇ ਸੀ। ਆਹ ਰਸਤੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹਨਾਂ ਚੋਂ ਹੀ ਕੋਈ ਇੱਕ ਰਸਤਾ ਹੋਣਾ ਹੈ ਜਿੱਥੇ ਖੱਚਰਾਂ ਰਾਹੀਂ ਜਿਹੜਾ ਪੱਥਰ ਢੋਇਆ ਗਿਆ ਤੇ ਕਈ ਸਾਲ ਇਹ ਚੱਲੀ ਗਿਆ ਸਿਸਟਮ, ਕਿਉਂਕਿ ਉਦੋਂ ਰਫ਼ਤਾਰ ਹੈ ਜਿਹੜੀ ਕੰਮ ਦੀ ਉਹ ਧੀਮੀ ਹੁੰਦੀ ਸੀ, ਮਸ਼ੀਨੀ ਯੁੱਗ ਨਹੀਂ ਸੀ। ਤਾਂ ਜਿੰਨਾ ਵੀ ਇਹ ਪਰਿਵਾਰ ਇਹਨੂੰ ਸਾਂਭ ਕੇ ਰੱਖ ਸਕਦਾ ਸੀ, ਸਾਡੇ ਹਿਸਾਬ ਨਾਲ ਬਾਖੂਬੀ ਸਾਂਭਿਆ ਹੋਇਆ। ਪਿੰਡ ਪਿੱਥੋਂ ਦਾ Bhai Kahn Singh Nabha, ਜਿਨ੍ਹਾਂ ਦਾ ਜਨਮ ਇਸ ਸਥਾਨ ਤੇ ਹੋਇਆ ਸੀ। ਤਾਂ ਦੋਸਤੋ, ਅਸੀਂ ਸਾਰੀ ਹਵੇਲੀ ਹੈ ਜਿਹੜੀ ਉਹ ਦਿਖਾਈ ਤੁਹਾਨੂੰ, ਉਮੀਦ ਹੈ ਤੁਸੀਂ ਪਸੰਦ ਕਰੋਗੇ। ਹੁਣ ਮੈਂ ਖੜਾ ਹਾਂ ਇਸ ਹਵੇਲੀ ਦੀ ਛੱਤ ਉੱਪਰ। ਪਿੱਛੇ ਜਿਹੜਾ ਪਿੰਡ ਤੁਸੀਂ ਦੇਖ ਰਹੇ ਹੋ, ਇਹ ਪਿੰਡ ਪਿੱਥੋਂ ਹੈ। ਇਹ ਪਿੱਥੋਂ ਪਿੰਡ ਦੇ ਵਿੱਚ ਹੀ ਮੌਜੂਦ ਹੈ ਇਹ ਹਵੇਲੀ। ਜਿੰਨੀ ਕੁ ਸਾਂਭ ਸੰਭਾਲ ਇਹਦੀ ਕੀਤੀ ਜਾ ਸਕਦੀ ਸੀ ਇੱਕ ਆਮ ਜ਼ਿਮੀਂਦਾਰ ਪਰਿਵਾਰ ਵੱਲੋਂ, ਬਖੂਬੀ ਕੀਤੀ ਹੈ। ਉਮੀਦ ਹੈ ਤੁਸੀਂ ਇਹ ਵੀਡੀਓ ਪਸੰਦ ਕਰੋਗੇ। ਧੰਨਵਾਦ। ਤਾਂ ਇਹਦੇ 'ਚ ਮੈਂ ਇੱਕ ਗੱਲ ਹੋਰ ਐਡ ਕਰ ਦਿਆਂ ਜੀ, ਫਿਤਰਤ ਦੇਖੋ ਇਹਨਾਂ ਸਾਡੇ ਲੋਕਾਂ ਦੀ, ਸਾਡੇ ਇਸ ਜ਼ਿਮੀਂਦਾਰ ਪਰਿਵਾਰ ਦੀ। ਜੇ ਇਹ ਚੀਜ਼ ਕਿਸੇ ਵੀ ਬਿਜ਼ਨਸਮੈਨ ਦੇ ਹੱਥੇ ਚੜ੍ਹ ਜਾਂਦੀ, ਜਾਂ ਗੱਲ ਕਰ ਲਈਏ ਜਿਹਨੇ ਕਮਾਈ ਦਾ ਸਾਧਨ ਬਣਾਉਣਾ ਸੀ, ਤਾਂ ਇਹਨੂੰ ਰੰਗ ਵੀ ਕਰਵਾਇਆ ਜਾਂਦਾ, ਇਹਨੂੰ ਰੈਨੋਵੇਟ ਕਰਾ ਕੇ ਇਹਦੀ ਜਿਹੜੀ ਅਸਲੀਅਤ ਹੈ ਉਹ ਢੱਕ ਲਈ ਜਾਂਦੀ, ਕਿਉਂਕਿ ਉਹਨਾਂ ਨੇ ਤੋਂ ਕਮਾਈ ਦੇ ਸਾਧਨ ਬਣਾਉਣੇ ਸੀ। ਜਿਵੇਂ ਆਪਾਂ ਆਮ ਤੌਰ ਤੇ ਦੇਖਦੇ ਹਾਂ ਕਿ ਵੱਡੇ ਵੱਡੇ ਘਰਾਣੇ ਆ ਜਿਹੜੇ ਰਾਜ ਹੈ, ਉਹਨਾਂ ਦੇ ਰੈਸਟੋਰੈਂਟ ਬਣ ਜਾਂਦੇ ਆ। ਤਾਂ ਇਹਨਾਂ ਨੇ ਆਪਦੀ ਜਗ੍ਹਾ ਜਿਹੜੀ ਉਹ ਉੱਥੇ ਉਨੀ ਖਾਲੀ ਛੱਡੀ ਹੋਈ ਹੈ, ਜਿੱਥੇ ਜਿੰਨੀ ਲੋੜ ਹੁੰਦੀ ਹੈ ਇਹਨੂੰ ਰਿਪੇਅਰ ਦੀ, ਉਹ ਕੀਤੀ ਜਾਂਦੀ ਹੈ। ਕੋਈ ਕਮਾਈ ਦਾ ਸਾਧਨ ਨਹੀਂ ਰੱਖਿਆ, ਸਗੋਂ ਇੱਕ ਯਾਦ ਰੱਖੀ ਹੈ Bhai Kahn Singh Nabha.